ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਗਰਮੀ ਦੀ ਰੁੱਤ ਤੇ ਲੇਖ ਪੰਜਾਬੀ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵਿਸਾਖ ਦਾ ਮਹੀਨਾ ਗਰਮੀ ਦਾ ਆਰੰਭ ਸਮਝਣਾ ਚਾਹੀਦਾ ਹੈ। ਵਿਸਾਖੀ ਵਾਲੇ ਦਿਨ ਤੋਂ ਪਿੱਛੋਂ ਗਰਮੀ ਦਿਨੋਂ ਦਿਨ ਚੜ੍ਹਦੀਆਂ ਕਲਾਂ ਵੱਲ ਨੂੰ ਜਾਣ ਲੱਗਦੀ ਹੈ। ਜੇਠ ਅਤੇ ਹਾੜ੍ਹ ਦੇ ਮਹੀਨਿਆਂ ਵਿੱਚ ਇਹ ਭਰ ਜਵਾਨ ਹੁੰਦੀ ਹੈ। ਸਾਉਣ ਦੇ ਮਹੀਨੇ ਬੱਦਲ ਦੀ ਪਹਿਲੀ ਗਰਜ ਨਾਲ ਇਹ ਆਪਣਾ ਬੋਰੀਆ ਬਿਸਤਰਾ ਗੋਲ ਕਰ ਲੈਂਦੀ ਹੈ। ਸਿਆਲ ਦੇ ਝੰਬੇ ਅਤੇ ਲਤਾੜੇ ਹੋਏ ਲੋਕ ਬਸੰਤ ਰੁੱਤ ਵਿੱਚ ਪਾਲੇ ਤੋਂ ਸੁੱਖ ਦਾ ਸਾਹ ਲੈਂਦੇ ਹੀ ਹਨ ਕਿ ਗਰਮੀ ਆਪਣਾ ਜ਼ੋਰ ਦਿਖਾਉਣ ਲੱਗ ਪੈਂਦੀ ਸੀ। ਕਈ ਵਾਰ ਤਾਂ ਇੰਨੀ ਗਰਮੀ ਹੋ ਜਾਂਦੀ ਹੈ ਕਿ ਨੱਕ ਜਿੰਦ ਵਿੱਚ ਆ ਜਾਂਦੀ ਹੈ। ਜੀਵ ਜੰਤੂ ਸਿਰ ਲੁਕਾਉਣ ਲਈ ਥਾਂ ਲੱਭਦੇ ਫਿਰਦੇ ਹਨ। ਲੋਕੀ ਗਰਮੀ ਦੀ ਮਾਰ ਤੋਂ ਬਚਣ ਲਈ ਆਪਣੇ ਘਰਾਂ ਵਿੱਚ ਲੁਕ ਜਾਂਦੇ ਹਨ। ਪੰਜਾਬੀ ਦਾ ਪ੍ਰਸਿੱਧ ਅਖਾਣ ਹੈ, ਜੇਠ ਹਾੜ੍ਹ ਕੁੱਖਾਂ ਅਤੇ ਸਾਉਣ ਭਾਦੋਂ ਰੱਖੀਂ। ਭਾਵੇਂ ਲੋਕ ਗਰਮੀ ਤੋਂ ਬਚਣ ਲਈ ਜੇਠ ਹਾੜ੍ਹ ਦੇ ਮਹੀਨੇ ਆਪਣੇ ਮਕਾਨਾਂ ਦੇ ਅੰਦਰੋਂ ਮੁੰਜੀ ਲੁਕ ਜਾਂਦੇ ਹਨ। ਸਾਉਣ ਭਾਦੋਂ ਵਿੱਚ ਬਹੁਤ ਮੀਂਹ ਪੈਣ ਨਾਲ ਹਵਾ ਵਿੱਚ ਨਮੀ ਆ ਜਾਣ ਕਾਰਨ ਲੋਕ ਰੁੱਖਾਂ ਹੇਠ ਬੈਠਣਾ ਪਸੰਦ ਕਰਦੇ ਹਨ, ਕਿਉਂਕਿ ਰੁੱਖਾਂ ਹੇਠ ਠੰਡੀ ਠੰਡੀ ਹਵਾ ਲੱਗਦੀ ਹੈ। ਗਰਮੀ ਦਾ ਜ਼ੋਰ ਇੰਨਾ ਵੱਧ ਜਾਂਦਾ ਹੈ ਕਿ ਜੇਕਰ ਬਿਜਲੀ ਨਾ ਹੋਵੇ ਤਾਂ ਇੱਕ ਵਾਰ ਗਰੀਬ ਅਤੇ ਅਮੀਰ ਲੋਕਾਂ ਨੂੰ ਨਾਨੀ ਚੇਤੇ ਆ ਜਾਂਦੀ ਹੈ ਅਤੇ ਉਹਨਾਂ ਦੇ ਮੂੰਹੋਂ ਹਾਏ ਗਰਮੀ ਨਿਕਲਦਾ ਹੈ। ਜਿੱਥੇ ਸਿਆਲ ਵਿੱਚ ਲੋਕਾਂ ਨੇ ਗਰਮ ਅਤੇ ਨਿੱਘੇ ਕੱਪੜਿਆਂ ਦਾ ਸਹਾਰਾ ਲਿਆ ਸੀ, ਉੱਥੇ ਹੀ ਗਰਮੀ ਦੀ ਬਹੁਲਤਾ ਕਾਰਨ ਮਲਮਲ ਵਰਗੇ ਬਰੀਕ ਅਤੇ ਸਾਦਾ ਕੱਪੜੇ ਉਹਨਾਂ ਦਾ ਸਰੀਰ ਢੱਕਣ ਲਈ ਜ਼ਰੂਰੀ ਹੋ ਜਾਂਦੇ ਹਨ। ਪਰ ਵਿਚਾਰੇ ਸਧਾਰਨ ਗਰੀਬ ਲੋਕ ਤਾਂ ਪਿੰਡਾ ਹੰਢਾਉਂਦੇ ਹਨ, ਭਾਵ ਨੰਗ ਧੜੰਗੇ ਰਹਿ ਕੇ ਹੀ ਜਿਵੇਂ ਕਿਵੇਂ ਇਸ ਗਰਮੀ ਦਾ ਭਵਸਾਗਰ ਪਾਰ ਕਰਦੇ ਹਨ। ਗਰੀਬ ਲੋਕਾਂ ਲਈ ਇਹ ਰੁੱਤ ਇੱਕ ਹਿਊਆ ਤੋਂ ਘੱਟ ਨਹੀਂ ਹੈ। ਬੱਚੇ, ਬੁੱਢੇ ਅਤੇ ਗੱਭਰੂ ਸਾਰੇ ਗਰਮੀ ਤੋਂ ਤੜਫਦੇ ਹਨ ਅਤੇ ਤਾਰ-ਤਾਰ ਕਰਦੇ ਹਨ। ਕੱਪੜਾ ਸਵੇਰ ਨੂੰ ਪਾਓ, ਸ਼ਾਮ ਨੂੰ ਉਸ ਵਿੱਚੋਂ ਬਦਬੂ ਆਉਣ ਲੱਗ ਪੈਂਦੀ ਹੈ। ਸਰੀਰ ਕਾਰਨ।
ਗਰਮੀ ਕਾਰਨ ਚੀਜ਼ਾਂ ਸੜ ਜਾਂਦੀਆਂ ਹਨ। ਗਰਮੀ ਕਾਰਨ ਰਾਤ ਨੂੰ ਗਰੀਬਾਂ ਦੇ ਹੱਥੋਂ ਪੱਖਾ ਨਹੀਂ ਛੁੱਟਦਾ। ਮੱਛਰ ਕੰਨਾਂ ਕੋਲ ਆ ਕੇ ਆਪਣਾ ਮਧੁਰ ਰਾਗ ਅਲਾਪਦੇ ਹਨ। ਕਿਸਾਨਾਂ ਦੀਆਂ ਫਸਲਾਂ ਤਿਹਾਈਆਂ ਹੀ ਸੁੱਕ ਸੜ ਜਾਂਦੀਆਂ ਹਨ। ਗਰਮੀ ਦੀ ਰੁੱਤ ਬੇਲੋੜੀ ਰੁੱਤ ਨਹੀਂ। ਇਹ ਰੁੱਤ ਸਾਡੇ ਅਨੇਕਾਂ ਕੰਮ ਸਵਾਰਦੀ ਹੈ। ਗਰਮੀ ਪੈਂਦੀ ਹੈ ਤਾਂ ਫਸਲਾਂ ਪੱਕਦੀਆਂ ਹਨ। ਧਰਤੀ ਦੇ ਰੂਪ ਵਿੱਚ ਲਾਗੂਕਾਰੀ ਤਬਦੀਲੀ ਆ ਜਾਂਦੀ ਹੈ। ਪਹਾੜਾਂ 'ਤੇ ਠੰਡੀਆਂ ਥਾਵਾਂ 'ਤੇ ਜਾਣ ਲਈ ਮੌਕਾ ਮਿਲਦਾ ਹੈ। ਬਰਫ਼ ਪਿਘਲਣ ਨਾਲ ਖੇਤਾਂ ਨੂੰ ਵੀ ਵਧੇਰੇ ਪਾਣੀ ਮਿਲਦਾ ਹੈ। ਸੱਚੀ ਗੱਲ ਤਾਂ ਇਹ ਹੈ ਕਿ ਕੁਦਰਤ ਦੇ ਕਾਰਖਾਨੇ ਵਿੱਚ ਕੋਈ ਚੀਜ਼ ਬੇਲੋੜੀ ਨਹੀਂ ਹੈ। ਤਾਂ ਬੱਚਿਓ, ਇਹ ਸੀ ਗਰਮੀ ਦੀ ਰੁੱਤ ਤੇ ਲੇਖ ਪੰਜਾਬੀ ਵਿੱਚ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।